ਦੋਸਤੋ, ਬਿਨਾਂ ਜਾਣੇ ਕਿਸੇ ਨੂੰ ਕੰਮ ਤੇ ਰੱਖਣਾ, ਉਹਦੀ ਆਈਡੀ ਪ੍ਰੂਫ ਵਗੈਰਾ ਆਇਡੈਂਟੀ ਵੈਰੀਫਾਈ ਨਾ ਕਰਨਾ ਕਿੰਨਾ ਖਤਰਨਾਕ ਹੋ ਸਕਦਾ ਹੈ। ਆ ਬਠਿੰਡੇ ਦੀ ਘਟਨਾ ਤੁਹਾਨੂੰ ਸੁਣਾਉਂਦੇ ਹਾਂ ਅੱਜ। ਆਹ ਤੁਸੀਂ ਵੀਡੀਓ ਦੇਖ ਰਹੇ ਹੋ CCTV ਕੈਮਰੇ ਦੀ। ਇਹ ਦੋ ਲੇਡੀਜ਼ ਹੈਗੀਆਂ, ਬਠਿੰਡਾ ਦੇ ਬਸੰਤ ਵਿਹਾਰ 'ਚ ਘੁੰਮ ਰਹੀਆਂ ਸੀਗੀਆਂ ਤੇ ਉੱਥੇ ਪੁੱਛ ਰਹੀਆਂ ਸਾਨੂੰ ਕੰਮ ਦੀ ਲੋੜ ਹੈ। ਇੱਕ ਆਹ ਦੂਜੀ ਲੇਡੀ ਹੈ। ਇਹਨਾਂ ਨੇ ਕਿਸੇ ਦੇ ਘਰੇ ਇੱਕ ਦਿਨ ਕੰਮ ਕੀਤਾ, ਇੱਕ ਦਿਨ ਤੋਂ ਬਾਅਦ ਦੂਜੇ ਦਿਨ ਇਹ 5 ਤੋਲੇ ਸੋਨਾ ਉੱਥੋਂ ਘਰੋਂ ਉਡਾ ਕੇ ਲੈ ਗਈਆਂ। ਤੇ ਉਹ ਤੋਂ ਚਲੋ ਸਤਰਕ ਸੀਗੀ, ਮੁਸਤੈਦ ਸੀ ਪੁਲਿਸ, ਫੜ ਲਿਆ ਇੱਕ ਦਿਨ ਦੇ ਵਿੱਚ, 24 ਘੰਟੇ ਦੇ ਅੰਦਰ ਅੰਦਰ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਤੇ ਪਰ ਦੇਖੋ, ਪ੍ਰੋਫੈਸ਼ਨਲ ਨਹੀਂ, ਹਜੇ ਤੱਕ ਇਹਨਾਂ ਨੇ ਨਾਮ ਨਹੀਂ ਦੱਸਿਆ ਆਪਦਾ। ਅਸੀਂ ਸਿਵਲ ਲਾਈਨ ਥਾਣੇ ਪਹੁੰਚੇ ਹਾਂ, SHO ਸਾਹਿਬ ਨਾਲ ਗੱਲ ਕਰਾਂਗੇ, ਉਹਨਾਂ ਨਾਲ ਵੀ ਗੱਲ ਕਰਾਂਗੇ ਜਿਨ੍ਹਾਂ ਦੇ ਘਰੇ ਚੋਰੀ ਹੋਈ ਹੈ, ਉਹ ਵੀ ਇੱਥੇ ਮੌਜੂਦ ਨੇ ਤੇ ਉਹਨਾਂ ਦੇ ਪੜੋਸੀ ਵੀ ਇੱਥੇ ਆਏ ਨੇ, ਜਿਨ੍ਹਾਂ ਤੋਂ ਪਹਿਲਾਂ ਪੁੱਛ ਕੇ ਗਈਆਂ ਸੀ, ਉਹਨਾਂ ਨੇ ਨਹੀਂ ਰੱਖਿਆ। ਪਰ ਤੁਸੀਂ ਦੇਖੋ ਕਿੰਨਾ ਖਤਰਨਾਕ ਹੋ ਸਕਦਾ ਹੈ। ਬਹੁਤ ਵਾਰ ਘਟਨਾਵਾਂ ਹੋਈਆਂ ਨੇ, ਫਿਰ ਵੀ ਲੋਕ ਸਮਝਦੇ ਨਹੀਂ ਗੇ ਕਿ ਸਾਨੂੰ ਥੋੜ੍ਹਾ ਜਿਹਾ ਸਤਰਕ ਹੋਣਾ ਚਾਹੀਦਾ ਹੈ। ਕਈ ਵਾਰ ਇੱਥੋਂ ਤੱਕ ਕਿ ਬਠਿੰਡਾ ਦੇ ਇੱਕ DSP ਦੇ ਘਰੇ ਵੀ ਚੋਰੀ ਇਹਨਾਂ ਨੇ ਕਰ ਲਈ ਸੀਗੀ ਕਿਸੇ ਕੰਮ ਵਾਲੀ ਨੇ, ਤੇ ਉਹ ਚਲੋ ਫੜਿਆ ਗਿਆ, ਇਹ ਵੀ ਫੜੀਆਂ ਗਈਆਂ। ਆਪਾਂ ਗੱਲਬਾਤ ਕਰਦੇ ਹਾਂ SHO ਸਾਹਿਬ ਨਾਲ ਕਿ ਕੀ ਪੂਰੀ ਡਿਟੇਲ ਹੈ ਕੇਸ ਦੀ, ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜਿਹੜੇ ਕਿ ਪੀੜਤ ਹੈ, ਜਿਹੜੇ ਇਸ ਕੇਸ ਦੇ ਵਿੱਚ ਜਿਨ੍ਹਾਂ ਦੇ ਘਰੇ ਚੋਰੀ ਹੋਈ ਸੀਗੀ।
ਇੱਕ ਸਾਨੂੰ ਕੱਲ੍ਹ ਕੰਪਲੇਂਟ ਮਿਲੀ ਸੀ, ਬਿਕਰਮਜੀਤ ਸਿੰਘ ਹੈ ਜਿਹੜੇ ਵਾਸੀ ਬਸੰਤ ਵਿਹਾਰ ਗਲੀ ਨੰਬਰ 10 ਦੇ ਰਹਿਣ ਵਾਲੇ, ਕਿ ਸਾਡੇ ਘਰੇ ਜਿਹੜਾ ਹੈਗਾ ਇੱਕ ਦਿਨ ਪਹਿਲਾਂ ਹੀ ਜਿਹੜਾ ਦੋ ਕੰਮ ਵਾਲੀਆਂ ਲਾਈਆਂ ਸੀਗੀਆਂ, ਜਿਨ੍ਹਾਂ ਦਾ ਨਾਂ, ਇੱਕ ਦਾ ਨਾਂ ਮੀਰਾ ਤੇ ਦੂਸਰੀ ਦਾ ਨਾਂ ਮੰਜੂ ਸੀਗਾ, ਤੇ ਜੋ ਕਿ ਜਿਹੜਾ ਹੈਗਾ ਇੱਕ ਦਿਨ ਪਹਿਲਾਂ ਸਾਡੇ ਕੰਮ ਤੇ ਲੱਗੀਆਂ ਸੀ, ਤੇ ਜਿਨ੍ਹਾਂ ਨੇ ਕੀ ਹੈ ਕੱਲ੍ਹ ਜਦੋਂ ਅਸੀਂ ਘਰੇ ਹਾਜ਼ਰ ਨਹੀਂ ਸੀ ਤੇ ਇਕੱਲੀ ਜਿਹੜੀ ਮੇਰੀ ਮਾਤਾ ਤੇ ਸਾਡੇ ਬੱਚੇ ਹਾਜ਼ਰ ਸੀ, ਉਦੋਂ ਇਹਨਾਂ ਨੇ ਕੀ ਆ ਘਰ ਵਿੱਚੋਂ 5 ਤੋਲੇ ਜਿਹੜਾ ਸੋਨਾ ਚੋਰੀ ਕਰਕੇ ਲੈ ਗਏ, ਜਿਸ ਤੇ ਜਿਹੜਾ ਸਾਡੇ ਕਪਤਾਨ ਪੁਲਿਸ ਬਠਿੰਡਾ ਮੈਡਮ ਅਮਨੀਤ ਕੌਂਡਲ IPS ਜੀ ਦੇ ਜਿਹੜੇ ਸਖਤ ਦਿਸ਼ਾ ਨਿਰਦੇਸ਼ ਹੈ, ਜਦੋਂ ਕੋਈ ਵੀ ਇੰਸੀਡੈਂਟ ਹੁੰਦਾ ਉਹਦੀ ਤੁਰੰਤ FIR register ਕਰਕੇ ਤੇ ਉਹਦੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾਵੇ, ਜਿਸ ਤਹਿਤ ਹੀ ਜਿਹੜਾ ਸਾਡੇ ਜਿਹੜਾ ਹੈਗਾ ਸਾਂਝੇ ਤੌਰ ਤੇ PCR party ASI Sanjeev Kumar, ਸਾਡੇ ਥਾਣੇ ਹੌਲਦਾਰ ਕਰਨ ਦੇ ਵੱਲੋਂ ਜਿਹੜਾ ਸਾਂਝੇ ਤੌਰ ਤੇ ਕੰਮ ਕਰਦੇ ਹੋਏ CCTV footage ਦੀ ਜਿਹੜੀ ਮਦਦ ਨਾਲ ਇਹਨਾਂ ਨੂੰ ਜਿਹੜਾ ਦੋਵੇਂ ਲੇਡੀਜ਼ ਨੂੰ ਟਰੇਸ ਕੀਤਾ, ਤੇ ਜਿਹੜਾ ਇਹਨਾਂ ਨੂੰ ਅੱਜ ਅਸੀਂ ਦੋਵੇਂ ਲੇਡੀਜ਼ ਨੂੰ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਦਾ ਜਿਹੜਾ ਹੈਗਾ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਰਿਮਾਂਡ ਹਾਸਲ ਕਰਕੇ ਅਗਲੀ ਜਿਹੜੀ ਹੈ ਤੇ ਤਫਤੀਸ਼ ਅਮਲ ਵਿੱਚ ਲਿਆਂਦੀ ਜਾਵੇਗੀ।
ਬੈਕਗ੍ਰਾਉਂਡ ਕੀ ਸਾਹਮਣੇ ਆਇਆ ਸਰ ਇਹਨਾਂ ਦਾ?
ਦੀ ਹਜੇ ਜਿਹੜਾ ਹੈਗਾ ਇਹਨਾਂ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ। ਬਾਕੀ ਜਿਹੜਾ ਇਹਨਾਂ ਦਾ ਜਿਹੜਾ ਰਿਮਾਂਡ ਹਾਸਲ ਕਰਕੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊਗੀ ਤੇ ਜੋ ਇਹਨਾਂ ਨੇ ਸੋਨਾ 5 ਤੋਲੇ ਚੋਰੀ ਕੀਤਾ ਉਹਦੀ ਵੀ ਜਿਹੜੀ ਰਿਕਵਰੀ, ਕੌਣ ਕੌਣ ਇਹਦੇ ਵਿੱਚ ਹੋਰ ਜਣੇ ਜਿਹੜੇ ਸ਼ਾਮਲ ਹੈ ਉਹਨਾਂ ਬਾਰੇ ਵੀ ਜਿਹੜਾ ਹੈਗਾ ਡੂੰਘਾਈ ਨਾਲ ਤਫਤੀਸ਼ ਕਰਕੇ ਉਹਨਾਂ ਦਾ ਵੀ ਰੋਲ ਲਿਆ ਕੇ ਤੇ ਉਹਨਾਂ ਦੇ ਖਿਲਾਫ ਬਣਦੀ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਸਰ, ਕਿੰਨੀਆਂ ਕਿੰਨੀਆਂ ਲੇਡੀਜ਼ ਨੇ ਟੋਟਲ?
ਇਹ ਦੋ ਲੇਡੀਜ਼ ਆ, ਮੀਰਾ ਤੇ ਮੰਜੂ। ਇਹਨਾਂ ਵਾਸੀ ਬਿਹਾਰ ਦੀਆਂ। ਇਹਨਾਂ ਦੇ ਕੀ ਹੈ, ਮੋਡਸ ਆਪਰੈਂਡੀ ਕੀ ਹੈ, ਕਿਤੇ ਵੀ ਜਿਹੜਾ ਹੈਗਾ ਗਲੀਆਂ 'ਚ ਘੁੰਮਦੀਆਂ ਫਿਰਦੀਆਂ, ਜਿਹੜੇ ਚੰਗੇ ਹੈਗੇ ਆ ਉੱਥੇ ਕੰਮ ਦਾ ਬਹਾਨਾ ਪੁੱਛਦੀਆਂ ਜਾ ਕੇ ਵੀ ਸਾਨੂੰ ਜਿਹੜਾ ਹੈਗਾ ਅਸੀਂ ਕੰਮ ਕਰਨ ਆਈਆਂ। ਜੋ ਕਿਸੇ ਦੇ ਕੰਮ ਦੀ ਜ਼ਰੂਰਤ ਹੁੰਦੀ ਹੈ ਤੇ ਉਹ ਤੁਰੰਤ ਇਹਨਾਂ ਨੂੰ ਰੱਖ ਲੈਂਦਾ ਤੇ ਉਸ ਤੋਂ ਬਾਅਦ ਇਹ ਸਾਰੇ ਘਰ ਦੀ ਰੇਕੀ ਕਰਕੇ ਤੇ ਉੱਥੋਂ ਚੋਰੀ ਕਰ ਲੈਂਦੇ। ਤੁਹਾਡੇ ਮਾਧਿਅਮ ਰਾਹੀਂ ਇਹੀ ਅਪੀਲ ਹੈਗੀ ਹੈ ਵੀ ਕੋਈ ਵੀ ਜਦੋਂ ਆਪਾਂ ਘਰ ਦੇ ਲਈ ਕੰਮ ਵਾਲਾ ਕੋਈ ਵੀ ਰੱਖਦੇ ਹੈਗੇ, ਲੇਡੀਜ਼ ਨੂੰ ਰੱਖਦੇ ਹਾਂ ਜਾਂ ਜੈਂਟਸ ਨੂੰ, ਪਹਿਲਾਂ ਉਹਦਾ ਪ੍ਰੋਪਰ ਐਡਰੈਸ ਵੈਰੀਫਿਕੇਸ਼ਨ ਵੀ ਉਹਨਾਂ ਦਾ ਕੀ ਬੈਕਗਰਾਉਂਡ ਹੈ, ਕ੍ਰਿਮੀਨਲ ਬੈਕਗਰਾਉਂਡ ਦਾ ਨਹੀਂ, ਉਹ ਜ਼ਰੂਰ ਕਰਵਾਇਆ ਜਾਵੇ। ਇਸ ਕੇਸ 'ਚ ਵੀ ਇਹ ਲੇਡੀਜ਼ ਇੱਕ ਦਿਨ ਪਹਿਲਾਂ ਹੀ ਆਈਆਂ ਸੀ ਤੇ ਅਗਲੇ ਦਿਨ ਇਹਨਾਂ ਨੇ ਜਿਹੜਾ ਹੈਗਾ ਆਪਦੀ ਜਿਹੜੀ ਮੋਡਸ ਆਪਰੈਂਡੀ ਤਹਿਤ ਆਪਦੇ ਜਿਹੜਾ ਕੰਮ ਨੂੰ ਅੰਜਾਮ ਦੇ ਕੇ ਤੇ ਉੱਥੋਂ ਚੋਰੀ ਕਰਕੇ ਲੈ ਗਈਆਂ।
ਸਰ, ਇਹਨਾਂ ਦੀ ਜਿਹੜੀ ਪਲਾਨਿੰਗ, ਜਿਹੜੀ ਮਾਸਟਰਮਾਈਂਡ ਜਿਹੜਾ ਹੈਗਾ, ਪਲਾਨਿੰਗ ਕਿਹਦੀ ਸੀ ਜ਼ਿਆਦਾ ਜਿਹੜਾ ਮੇਨ?
ਇਹ ਹਜੇ ਅਸੀਂ ਇਹਨਾਂ ਦੇ ਜਿਹੜਾ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕਰਾਂਗੇ, ਫਿਰ ਹੋਰ ਜਿਹੜੀ ਡੂੰਘਾਈ ਨਾਲ ਤਫਤੀਸ਼ ਕਰਕੇ ਵੀ ਕੌਣ ਇਹਨਾਂ ਨਾਲ ਹੋਰ ਕਿੰਨੇ ਜਣੇ ਹੈ, ਕਿੰਨੇ ਜਣਿਆਂ ਦਾ ਇਹਨਾਂ ਦਾ ਗੈਂਗ ਹੈ ਤੇ ਹੋਰ ਕਿੱਥੇ ਇਹਨਾਂ ਨੇ ਜਿਹੜਾ ਪੰਜਾਬ 'ਚ ਹੋਰ ਕਿੱਥੇ ਕਿੱਥੇ ਜਿਹੜੇ ਹੈਗੇ ਇਹਨਾਂ ਦੇ ਨਾਲ ਦੇ ਸਾਥੀ ਜਿਹੜਾ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੂੰ ਜਿਹੜਾ ਅੰਜਾਮ ਦੇ ਰਹੇ ਆ।
ਫਿਰ ਵੈਰੀਫਿਕੇਸ਼ਨ ਹੋਈ ਵੀ ਸੀ, ਪਰਿਵਾਰ ਵੱਲੋਂ ਕਰਵਾਈ ਗਈ?
ਨਹੀਂ, ਉਹੀ ਤਾਂ ਹੀ ਮੈਂ ਤੁਹਾਨੂੰ ਇਹੀ ਤੁਹਾਡੇ ਮਾਧਿਅਮ ਰਾਹੀਂ ਰਿਕੁਐਸਟ ਕਰ ਰਿਹਾ ਵੀ ਜਿਹੜਾ ਹੈਗਾ ਇੱਕ ਦਿਨ ਪਹਿਲਾਂ ਹੀ ਆਈਆਂ ਸੀ ਤੇ ਇਹਨਾਂ ਨੇ ਇਹਨਾਂ ਦਾ ਐਡਰੈਸ ਪ੍ਰੂਫ, ਕੋਈ ਆਧਾਰ ਕਾਰਡ ਵਗੈਰਾ ਕੁਝ ਨਹੀਂ ਲਿਆ। ਆਪਣੇ ਕੀ ਹੈ, ਲੋਕਾਂ 'ਚ ਕੀ ਹੈਗਾ, ਸਿਰਫ ਇਹ ਹੁੰਦਾ ਵੀ ਕੋਈ ਕੰਮ ਵਾਲੀ ਆਪਾਂ ਨੂੰ ਕੰਮ ਕਰਨ ਵਾਲੀ ਮਿਲ ਜੇ, ਇਹੀ ਲਾਲਚ ਪਹਿਲਾਂ ਦੇਖਦੇ ਆ ਮਨ 'ਚ, ਇਹ ਨਹੀਂ ਦੇਖਦੇ ਵੀ ਆਪਣੀ ਸੇਫਟੀ ਤੇ ਸਿਕਿਉਰਿਟੀ ਕਿੱਥੇ ਹੈਗੀ ਆ। ਇਹਨਾਂ ਦੀ ਜੇ ਵੈਰੀਫਿਕੇਸ਼ਨ ਕਰਾਈ ਹੁੰਦੀ ਤਾਂ ਜਿਹੜੀ ਹੈਗੀ ਇਹ ਘਟਨਾ ਨਹੀਂ ਵਾਪਰਨੀ ਸੀਗੀ। ਸੋ ਇਹੀ ਹੈ ਵੀ ਪ੍ਰੀਵੈਂਟਿਵ ਵਿਊ ਨਾਲ ਲੋਕਾਂ ਨੂੰ ਇਹੀ ਅਪੀਲ ਹੈ, ਕੋਈ ਵੀ ਤੁਸੀਂ ਆਪਦੇ ਜਿਹੜਾ ਕੰਮ ਲਈ ਘਰੇ ਕੋਈ ਵੀ ਕੰਮ ਲਈ ਰੱਖਦੇ ਹੋ, ਕੋਈ ਲੇਡੀ ਨੂੰ ਰੱਖਦੇ ਹੋ, ਉਹਦੀ ਜ਼ਰੂਰ ਪਹਿਲਾਂ ਉਹਨਾਂ ਦਾ ਪੂਰਾ ਪ੍ਰੋਪਰ ਐਡਰੈਸ ਪ੍ਰੂਫ ਲਓ ਤੇ ਉਹਦੀ ਵੈਰੀਫਿਕੇਸ਼ਨ ਕਰਾਓ, ਤਾਂ ਹੀ ਉਹਨੂੰ ਅੱਗੇ ਜਿਹੜਾ ਆਪਦੇ ਲਈ ਕੰਮ ਲਈ ਰੱਖੋ, ਤਾਂ ਜੋ ਜਿਹੜਾ ਹੈਗਾ ਇਹੋ ਜਿਹੀ ਘਟਨਾ ਨਾ ਵਾਪਰੇ।
ਕਿੱਥੋਂ ਗ੍ਰਿਫਤਾਰ ਹੋਏ ਸਰ?
ਇਹਨਾਂ ਨੂੰ ਅੱਜ ਅਸੀਂ ਜਿਹੜਾ ਹੈਗਾ ਇੱਥੋਂ ਬਠਿੰਡੇ ਤੋਂ ਗ੍ਰਿਫਤਾਰ ਕੀਤਾ ਦੋਵਾਂ ਜਣਿਆਂ ਨੂੰ ਤੇ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਾਂਗੇ।
ਭੱਜਣ ਦੇ ਫਿਰਾਕ।
ਜਿਨ੍ਹਾਂ ਦੇ ਘਰੇ ਚੋਰੀ ਹੋਈ ਸੀ ਉਹਨਾਂ ਨਾਲ ਮੇਲ ਨਹੀਂ ਹੋ ਸਕਿਆ, ਪਰ ਉਹਨਾਂ ਦੇ ਪੜੋਸੀ ਹੈ ਜਿਨ੍ਹਾਂ ਦੇ ਘਰੇ ਇਹ ਪਹਿਲਾਂ ਕੰਮ ਮੰਗਣ ਗਈਆਂ ਸੀਗੀਆਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਘਟਨਾ ਕਿਸ ਤਰ੍ਹਾਂ ਹੋਈ ਸੀਗੀ। ਤੁਹਾਨੂੰ ਸੁਣਾਉਂਦੇ ਹਾਂ, ਬਣੇ ਰਹੋ ਵੀਡੀਓ ਤੇ।
ਮੇਰਾ ਨਾਮ ਹੈ ਜੀ ਗੁਰਜੰਟ ਸਿੰਘ, ਬਸੰਤ ਵਿਹਾਰ 10/2 ਗਲੀ ਦਾ ਰਹਿਣ ਵਾਲਾ ਮੈਂ ਜੀ। ਸਾਡੇ ਘਰੇ 3 ਦਿਨ ਪਹਿਲਾਂ ਦੋ ਲੇਡੀਜ਼ ਆਈਆਂ ਸੀਗੀਆਂ, ਗਲੀਆਂ 'ਚ ਫਿਰਦੀਆਂ ਸੀਗੀਆਂ, ਉਹ ਜਿਵੇਂ ਸਮਝ ਲਓ ਵੀ ਪਰਦੇਸੀ ਸੀਗੀਆਂ ਜੀ। ਤੇ ਉਹ ਕੰਮ ਦੀ ਤਲਾਸ਼ 'ਚ ਸੀਗੀਆਂ, ਘਰ ਆ ਕਹਿੰਦੀ ਮੈਨੂੰ ਕਿਸੇ ਕੰਮ ਤੇ ਸਫਾਈ ਵਗੈਰਾ ਤੇ ਲਾ ਲਓ। ਘਰੇ ਮੈਡਮ ਕਹਿੰਦੇ ਵੀ ਕੰਮ ਵਾਲੀ ਤਾਂ ਲੱਗੀ ਵੀ ਹੈ, ਤੁਸੀਂ ਤਾਂ ਚਲੋ ਡਸਟਿੰਗ ਵਗੈਰਾ ਕਰ ਲਿਓ। ਉਹ ਡਸਟਿੰਗ ਕਰਨ ਲੱਗੀਆਂ ਤੇ 2-3 ਘੰਟੇ ਸਾਡੇ ਘਰੇ ਲਗਾ ਗਈਆਂ। ਇਸ ਵਿੱਚ ਮੈਨੂੰ ਮੇਰੇ ਬੇਟੇ ਦਾ ਵਿਆਹ ਹੋਇਆ ਵਾ ਪਿੱਛੇ ਜੇ, ਉਹ ਬਹੂ ਰਾਣੀ ਨਵੀਂ ਆਈ ਵੀ ਹੈ, ਉਹ ਤੋਂ ਪੁੱਛਣ ਲੱਗੀਆਂ ਵੀ ਤੁਸੀਂ ਕਿੰਨੇ ਵਜੇ ਘਰੇ ਜਾਂਦੇ ਹੋ, ਕਦੋਂ ਆਉਣੇ ਹੋ, ਮੰਮੀ ਘਰੇ ਰਹਿੰਦੀ ਹੈ, ਕੌਣ ਕੌਣ ਘਰੇ ਹੈਗੇ ਆ। ਉਹ ਪੜ੍ਹੀ ਲਿਖੀ ਲੜਕੀ ਆ, ਉਹਨੇ ਵਧੀਆ ਯਾਨੀ ਕਿ ਸੰਭਲ ਕੇ ਜਵਾਬ ਦਿੱਤਾ ਵੀ ਸਾਡੇ ਤਾਂ ਮੰਮੀ ਬਿਮਾਰ ਕਰਕੇ ਅਸੀਂ ਕੋਈ ਨਾ ਕੋਈ ਮੈਂਬਰ ਘਰੇ ਹਰ ਵਕਤ ਰਹਿੰਦਾ ਹੈ, ਅਸੀਂ ਸੁਣਨਾ ਉਹਨਾਂ ਨੂੰ ਨਹੀਂ ਛੱਡਦੇ। ਤੇ ਚਲੋ ਪਰਸੋਂ ਸਾਡੇ ਕੁਝ ਕੰਮ ਕਰਕੇ ਉਹ ਚਲੀ ਗਈਆਂ। ਕੱਲ੍ਹ ਫਿਰ ਉਹ ਆਈਆਂ ਕਰੀਬ 11 ਕੁ ਵਜੇ, ਔਰ ਉਸ ਵਿੱਚ ਸਾਡੇ ਕੋਲ ਉਹਨਾਂ ਦੀ ਵੀਡੀਓ ਵੀ ਹੈਗੀਆਂ ਕੈਮਰੇ ਦੀਆਂ। ਉਹਨਾਂ ਨੇ ਦੇਖਿਆ ਵੀ ਕਦੋਂ ਗੱਡੀ ਘਰੋਂ ਜਾਂਦੀ ਹੈ, ਕੰਮ ਵਾਲੀ ਕਦੋਂ ਘਰੇ ਜਾਂਦੀ ਹੈ। ਹਾਲਾਂਕਿ ਪਹਿਲਾਂ ਸਾਡੀ ਜੋ ਕੰਮ ਵਾਲੀ ਲੱਗੀ ਹੈ, ਲੱਗੀ ਵੀ ਪਰਮਾਨੈਂਟ। ਜਦੋਂ ਉਹਨਾਂ ਨੇ ਦੇਖਿਆ ਵੀ ਘਰੇ ਕੋਈ ਨਹੀਂਗਾ, ਤਾਂ ਉਹ ਸਾਡੇ ਘਰੇ ਚਲੀ ਗਈ ਅੰਦਰ।
ਅੰਦਰ ਜਾ ਕੇ ਉਹ ਸਫਾਈ ਦੇ ਬਹਾਨੇ ਸਫਾਈ ਕਰਨ ਲੱਗੀਆਂ। ਇਹਨਾਂ ਨੂੰ 10 ਕੁ ਮਿੰਟ ਬਾਅਦ ਮੇਰਾ ਬੇਟਾ ਆ ਗਿਆ, ਥੋੜ੍ਹੀ ਦੇਰ ਬਾਅਦ ਮੈਂ ਆ ਗਿਆ। ਫਿਰ ਉਹਨਾਂ ਨੇ ਦੇਖਿਆ, ਬਾਰ-ਬਾਰ ਉਹ ਕਹਿਣ ਵੀ ਅਸੀਂ ਉੱਪਰ ਸਫਾਈ ਕਰਨੀ ਹੈ, ਕਿਉਂਕਿ ਬੇਟਾ ਉੱਪਰ ਰਹਿੰਦਾ, ਵਿਆਹ ਨਵਾਂ ਹੋਇਆ ਪਿਆ, ਉਹਨੂੰ ਸੋਚਿਆ ਵੀ ਉੱਪਰ ਸੋਨਾ ਵਗੈਰਾ ਹੋਊਗਾ, ਪਰ ਅਸੀਂ ਉੱਪਰ ਨਹੀਂ ਜਾਣ ਦਿੱਤੀਆਂ ਕੱਲ੍ਹ ਉਹ, ਵੀ ਤੁਸੀਂ ਨੀਚੇ ਹੀ ਕਰੋ। ਜਦੋਂ ਇਹਨਾਂ ਨੇ ਦੇਖਿਆ ਵੀ ਇਹਨਾਂ ਦੇ ਘਰੇ ਆਉਣਾ ਜਾਣਾ ਜ਼ਿਆਦਾ ਹੈ, ਵੀ ਇੱਥੇ ਸਾਡਾ ਕੋਈ ਜ਼ੋਰ ਨਹੀਂ ਚੱਲਦਾ, ਤੇ ਉਹ ਸਾਡੇ ਕੂੜਾ ਵਗੈਰਾ ਸਾਰਾ ਉੱਥੇ ਸੋਫਿਆਂ ਦੇ ਕੋਲ ਹੀ ਛੱਡ ਕੇ ਸੱਤ ਚਲੀਆਂ ਗਈਆਂ। ਤੇ ਮੈਂ ਘਰੇ ਕਿਹਾ ਵੀ ਇਹ ਮੈਨੂੰ ਠੀਕ ਨਹੀਂ ਲੱਗਦਾ ਇਹਨਾਂ ਦਾ ਹਿਸਾਬ ਕਿਤਾਬ, ਤੇ ਮੈਡਮ ਨੇ ਉਹਨਾਂ ਨੂੰ ਮਨਾ ਕਰਤਾ ਵੀ ਕੱਲ੍ਹ ਤੋਂ ਕਿਸੇ ਕੰਮ ਤੇ ਨਾ ਆਓ। ਸਾਡੇ 2 ਦਿਨ ਆਈਆਂ। ਸਾਡੇ ਇੱਕ ਜਾਣ ਪਛਾਣ ਦੇ ਆ ਸਾਡੇ ਅਗਲੀ ਗਲੀ ਵਿੱਚ, ਮੁੰਡਾ ਵਿਕਰਮ, ਉਹਨਾਂ ਦੇ ਘਰੇ ਉਹਨਾਂ ਦੀ ਮੰਮੀ ਬਿਮਾਰ ਰਹਿੰਦੀ, ਉਹ ਗਲੀ ਝਾੜੂ ਲਗਾ ਰਹੀ ਸੀਗੀ। ਉਹਨੂੰ ਕਹਿੰਦੀ ਲੈ ਆਂਟੀ ਅਸੀਂ ਸਫਾਈ ਕਰ ਦੇਣੀ ਆ, ਤੇ ਉਹ ਬਹਾਨੇ ਜੇ ਨਾਲ ਉਹਨਾਂ ਦੇ ਘਰੇ ਵੜ ਗਈਆਂ। ਪਤਾ ਲੱਗਿਆ ਵੀ ਉਹਨਾਂ ਦੇ ਘਰੋਂ ਉਹ 5 ਤੋਲੇ ਕਰੀਬ ਸੋਨਾ ਲੈ ਗਈਆਂ ਦੋਨੋਂ 10-15 ਮਿੰਟਾਂ 'ਚ।
ਉਹੀ ਜਨਾਨੀ?
ਉਹੀ ਲੇਡੀਜ਼, ਕਿਉਂਕਿ ਸਾਡੇ ਕੈਮਰੇ 'ਚ ਫੁਟੇਜ ਦੇਖ ਲਈਆਂ ਸੀ, ਉੱਥੇ ਵੀ ਅਸੀਂ ਫੋਟੋ ਦੇਖ ਲਈਆਂ, ਤੇ ਉਹਨਾਂ ਨੇ ਪੁਲਿਸ ਰਿਪੋਰਟ ਕੀਤੀ। ਪਰ ਪੁਲਿਸ ਦਾ ਇੱਥੇ ਮੈਂ ਬਹੁਤ ਵਧੀਆ ਧੰਨਵਾਦ ਕਰਨਾ ਚਾਹੁੰਦਾ ਵੀ ਇਹਨਾਂ ਨੇ ਬਹੁਤ ਹੀ ਜਲਦੀ ਉਹਨਾਂ ਨੂੰ ਟਰੇਸ ਕਰ ਲਿਆ।
ਮਤਲਬ ਇੱਕ ਦਿਨ ਚ ਕੰਮ ਕਰਕੇ ਉੱਥੇ ਨਾਲ ਦੇ ਚੋਰੀ ਵੀ ਕਰਕੇ ਲੈ ਗਏ।
ਹਾਂ, ਹਾਂਜੀ, ਨਾਲ ਦੀ ਨਾਲ ਹੀ ਬਸ।
ਉਹਨਾਂ ਨੇ ਨਹੀਂ ਕੋਈ I card ਵਗੈਰਾ ਲਿਆ ਉਹਨਾਂ ਜਾਣ ਪਛਾਣ?
ਨਹੀਂ, ਕੁਛ ਵੀ ਨਹੀਂ ਲਿਆ, ਉਹ ਗਲੀਆਂ ਚੱਲਦੀਆਂ ਫਿਰਦੀਆਂ ਸੀਗੀਆਂ।
ਸਿੱਧੇ ਰੱਖ ਲਿਆ ਉਹਨਾਂ ਨੇ।
ਹਾਂ, ਸਿੱਧਾ ਰੱਖ ਲਿਆ।
ਅੱਛਾ, ਕੀ ਕਹਿਣਾ ਚਾਹੋਗੇ ਇਸ ਤਰ੍ਹਾਂ ਲੋਕਾਂ ਨੂੰ ਜੇ ਨੌਕਰ?
ਉਹ ਵੀ ਮੈਂ ਲੋਕਾਂ ਨੂੰ ਮੈਸੇਜ ਦਿੰਦਾ ਵੀ ਜੇ ਤੁਸੀਂ ਕੰਮ ਵਾਲਾ ਰੱਖਦੇ ਹੋ, ਖਾਸ ਕਰਕੇ ਪ੍ਰਵਾਸੀ ਜਿਹੜੇ ਆਪਣੇ ਹੁੰਦੇ ਆ, ਵੀ ਇਹਨਾਂ ਦਾ I card, ਇਹਨਾਂ ਜਾਣ ਪਛਾਣ ਤੋਂ ਬਿਨਾਂ ਤੁਸੀਂ ਕਿਸੇ ਨੂੰ ਨਾ ਰੱਖੋ। ਪ੍ਰੋਪਰ ਐਡਰੈਸ ਲਓ, ਉਹਨਾਂ ਦਾ ਮੋਬਾਈਲ ਨੰਬਰ ਲਓ। ਜਿਵੇਂ ਸਾਡਾ ਬਚਾਅ ਹੋਇਆ, ਤੇ ਨਹੀਂ ਉਹ ਸਾਡੇ ਘਰ ਵੀ ਕਾਫੀ ਵੱਡਾ ਨੁਕਸਾਨ ਹੋ ਸਕਦਾ। ਜੇ ਮੈਡਮ ਇਕੱਲੀ ਹੁੰਦੀ ਤਾਂ ਕੋਈ ਉਹਦਾ ਨੁਕਸਾਨ ਕਰਦੀਆਂ।
ਤੁਸੀਂ ਸਤਰਕਤਾ ਵਰਤੀ ਨਾ ਇਸ ਚੀਜ਼ ਤੇ।
ਹਾਂ, ਅਸੀਂ ਪੂਰੇ ਸਤਰਕ ਕਰਕੇ ਵੀ ਅਸੀਂ ਉਹਨਾਂ ਨੂੰ ਇਕੱਲਿਆਂ ਨਹੀਂ ਛੱਡਿਆ। ਤੋ ਮੈਡਮ ਨੇ ਵੀ ਸੀ ਸਾਡੇ ਨਾਲ, ਘਰ ਮੇਰੇ ਨਾਲ ਦਾ ਹੈਗਾ, ਜਦੋਂ 10 ਕੁ ਮਿੰਟ ਉਹ ਇਕੱਲੀ ਰਹੀ ਤਾਂ ਉਹਨਾਂ ਨੇ ਉਧਰ ਫੋਨ ਕਰਤਾ ਵੀ ਉਹ ਸਾਡੀ ਉਧਰੋਂ ਇੱਕ ਨੂੰਹ ਆ ਗਈ, ਉਹਨਾਂ ਦੇ ਭਤੀਜੇ ਦੀ ਘਰ ਵਾਲੀ, ਤੇ ਉਹਨਾਂ ਨੂੰ ਅਸੀਂ ਇਕੱਲੇ ਨਾ ਛੱਡੇ ਹੋਣ ਕਰਕੇ ਸਾਡਾ ਬਚਾਅ ਹੋ ਗਿਆ। ਤੇ ਨਹੀਂ ਇਹ ਕੁਛ ਵੀ ਨੁਕਸਾਨ ਕਰ ਸਕਦੀਆਂ, ਇਕੱਲੀ ਲੇਡੀ ਦਾ ਨੁਕਸਾਨ ਕਰ ਸਕਦੀਆਂ, ਤੇ ਇਸ ਕਰਕੇ ਇਹਨਾਂ ਤੋਂ ਬਚੋ। ਤੇ ਨਾਲ ਨਾਲ ਪੁਲਿਸ ਦਾ ਧੰਨਵਾਦ ਜਿਨ੍ਹਾਂ ਨੇ ਵੀ ਬਹੁਤ ਛੇਤੀ ਐਕਸ਼ਨ ਲੈਂਦੇ ਹੋਇਆ ਉਹਨੂੰ ਟਰੇਸ ਕਰ ਲਿਆ।